ਹਾਂਜੀ, dreamhouse ਚੈਨਲ ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਲਈ ਇੱਕ ਨਵਾਂ ਮਕਾਨ ਲੈ ਕੇ ਆਇਆ, ਕਿਉਂਕਿ ਹਨਾ ਥੋੜ੍ਹਾ ਜਿਹਾ ਕੰਮ 'ਚ ਬਿਜ਼ੀ ਸੀਗੇ ਤੇ ਤੁਹਾਡੇ 'ਚ ਬਹੁਤ ਸਾਰੇ ਦਰਸ਼ਕਾਂ ਦੇ ਹਨਾ ਆਪਾਂ ਨੂੰ ਮੈਸੇਜ ਵੀ ਆਏ ਤੇ ਈਵਨ ਕਾਲਸ ਵੀ ਆਈਆਂ ਵੀ ਵੀਡੀਓ ਕਾਹਤੋਂ ਨਹੀਂ ਆ ਰਹੀ। ਥੋੜ੍ਹਾ ਜਿਹਾ ਬਿਜ਼ੀ ਸੀ ਕੰਮ 'ਚ ਨਾ, ਤਾਂ ਕਰਕੇ ਵੀਡੀਓਸ ਨਹੀਂ ਆ ਰਹੀਆਂ ਸੀ। ਤੇ ਹੁਣ ਆਪਾਂ ਰੈਗੂਲਰ ਵੀਡੀਓ ਪਾਵਾਂਗੇ ਤੇ ਹਨਾ ਮਕਾਨ ਤੁਹਾਡੇ ਲਈ ਬਹੁਤ ਘੈਂਟ ਘੈਂਟ ਪਏ ਨੇ ਤੇ ਸਾਰੀਆਂ ਵੀਡੀਓਜ਼ ਹਨਾ ਹੁਣ ਆਪਾਂ ਪਾਵਾਂਗੇ। ਤਾਂ ਇਸ ਕਾਰਨ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮਕਾਨ ਜਿਹੜਾ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਸੱਤ ਵਿਸਵੇ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ। ਮਕਾਨ ਬਹੁਤ ਹੀ ਸੋਹਣਾ ਬਣਿਆ ਹੋਇਆ ਤੇ ਜਿਹੜੇ ਵੀਰਾਂ ਨੂੰ ਹੁੰਦਾ ਹੈ ਨਾ ਮਤਲਬ ਕਿ ਵੀ ਖੁੱਲੀ ਡੁੱਲੀ ਜਗ੍ਹਾ ਚਾਹੀਦਾ ਵਾ ਤੇ ਮਕਾਨ ਵੀ ਘੈਂਟ ਬਣਿਆ ਹੋਣਾ ਚਾਹੀਦਾ ਵਾ, ਉਹਨਾਂ ਲਈ ਇਹ ਮਤਲਬ ਬੈਸਟ ਡੀਲ ਆ। ਤਾਂ ਜੀ ਇੱਥੋਂ ਆਪਣੀ ਐਂਟਰੀ ਸਟਾਰਟ ਹੁੰਦੀ ਹੈ, ਠੀਕ ਹੈ ਜੀ। ਕੁਛ ਇਸ ਤਰ੍ਹਾਂ ਦੇ ਡੋਰ ਨੇ ਫਰੰਟ ਤੇ, ਤੇ ਬਾਅਦ ਚੋਂ ਆਪਣਾ ਕੁਛ ਇਸ ਤਰ੍ਹਾਂ ਦਾ ਇੱਥੇ ਪਾਰਕਿੰਗ ਏਰੀਆ ਆ ਜਾਂਦਾ, ਠੀਕ ਹੈ। ਐਂਟਰ ਹੁੰਦੇ ਮਾੜਾ ਇੱਕ ਵਾਰ ਦਿਖਾ ਦਿਓ ਨਾ, ਪੂਰਾ ਖੁੱਲਾ ਏਰੀਆ ਮਤਲਬ ਕਿ ਸਾਰਾ ਦਿਖਾ ਦਿਓ। ਤਾਂ ਇੱਧਰਲੀ ਸਾਈਡ ਹੈ ਨਾ ਆਪਣੇ ਫਰੰਟ ਤੇ ਵਾਸ਼ਰੂਮ ਆ ਜਾਂਦੇ ਆ, ਬਾਕੀ ਸਮਰਸੀਬਲ ਵਗੈਰਾ ਹਨਾ, A to Z facilities ਆਪਾਂ ਨੂੰ ਮਿਲਣੀਆਂ ਨੇ ਘਰ ਦੇ ਵਿੱਚ। ਤੇ ਮਾੜੇ ਵਾਸ਼ਰੂਮ ਵੀ ਚੈੱਕ ਕਰਾ ਦਿਓ ਹਨਾ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ। ਇੱਧਰ ਆਪਣਾ ਹਨਾ ਦੂਸਰਾ ਵਾ ਜਿਹੜਾ ਆਪਾਂ ਕਹਿ ਦਈਏ ਨਾ ਮਤਲਬ ਕਿ ਇੰਡੀਅਨ ਸਟਾਈਲ ਟਾਇਲਟ ਲੱਗੀ ਹੋਈ ਹੈ, ਠੀਕ ਆ। ਇੱਧਰ ਆਪਣਾ ਵਾਸ਼ਰੂਮ ਆ, ਗੀਜ਼ਰ ਵਗੈਰਾ ਦੀ ਫਿਟਿੰਗ ਹੈਗੀ ਆ ਹਨਾ, ਸਾਰਾ ਕੁਝ ਹੈਗਾ ਵਾ। ਤੇ ਆਪਾਂ ਕਹਿ ਦਈਏ ਨਾ ਇੱਧਰਲੀ ਸਾਈਡ ਤੇ ਆਪਣਾ ਬਾਹਰ ਆ ਜਾਂਦਾ ਵਾ ਵਾਸ਼ਿੰਗ ਏਰੀਆ, ਠੀਕ ਹੈ, ਜਿੱਥੇ ਤੁਸੀਂ ਆਪਣੀ ਮਸ਼ੀਨ ਵਗੈਰਾ ਰੱਖ ਕੇ ਨਾ, ਠੀਕ ਆ, ਵਾਸ਼ਿੰਗ ਏਰੀਆ ਕੱਪੜੇ ਵਗੈਰਾ ਧੋ ਸਕਦੇ ਹੋ। ਸਟਾਰਟਰ ਮੋਟਰ ਦਾ ਉਹ ਲੱਗਿਆ ਹੋਇਆ, ਠੀਕ ਹੈ, ਸਮਰਸੀਬਲ ਲੱਗਿਆ ਮਿਲਣਾ ਤੁਹਾਨੂੰ। ਤੇ ਬਾਕੀ ਆ ਜਾਓ ਹੁਣ ਬਾਕੀ ਆਪਾਂ ਹਨਾ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਵੀ ਅੰਦਰੋਂ ਕਿਵੇਂ ਕਿਵੇਂ ਦਾ ਬਣਿਆ ਹੋਇਆ, ਠੀਕ ਆ, ਸਾਰਾ ਮਕਾਨ। ਤਾਂ ਇਹ ਜਦੋਂ ਆਪਾਂ ਹਨਾ ਮਤਲਬ ਇੱਥੇ ਐਂਟਰ ਕਰਦੇ ਹਾਂ, ਪਹਿਲਾਂ ਆਪਣੇ ਕੁਛ ਇੱਧਰ ਹੁੰਦਾ ਸੀ ਨਾ ਵੀ ਪਹਿਲਾਂ ਮਤਲਬ ਕਿ ਜਿਵੇਂ ਆਪਣੇ ਬਾਹਰ ਬਣਾਉਂਦੇ ਸੀ ਕਿਚਨ ਏਰੀਆ ਚੁੱਲ੍ਹਾ ਚੌਂਕਾ ਟਾਈਪ, ਉਹ ਇੱਧਰਲੀ ਸਾਈਡ ਤੇ ਬਣਿਆ ਹੋਇਆ, ਠੀਕ ਹੈ ਜੀ। ਤੇ ਇੱਥੋਂ ਆਪਣੀ ਮੇਨ ਐਂਟਰੀ ਸਟਾਰਟ ਹੁੰਦੀ ਆ ਜੀ। ਤਾਂ ਇੱਥੋਂ ਨਾ ਆਪਣੀ ਮੇਨ ਘਰ ਦੇ ਵਿੱਚ ਆਪਾਂ ਕਹਿ ਦਈਏ ਨਾ ਐਂਟਰੀ ਸਟਾਰਟ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਦਿਖਾ ਦਿਓ ਪਹਿਲਾਂ ਆਪਣਾ ਕੁਛ ਇਸ ਤਰ੍ਹਾਂ ਦਾ ਲੌਬੀ ਏਰੀਆ ਵਾ, ਠੀਕ ਆ। ਉੱਪਰ ਦਿਖਾ ਦਿਓ ਨਾ ਤਿੰਨ ਤਿੰਨ ਪੱਖੇ ਲੱਗੇ ਲਾਈਨ ਦੇ ਵਿੱਚ, ਠੀਕ ਹੈ ਜੀ। ਤੇ ਪੂਰਾ ਖੁੱਲਾ ਡੁੱਲਾ ਲੌਬੀ ਏਰੀਆ ਵਾ। ਤੇ ਜੇ ਆਪਾਂ ਇੱਧਰ ਫਰੰਟ ਤੇ ਗੱਲ ਕਰ ਲਈਏ ਤਾਂ ਇੱਧਰ ਆਪਣਾ ਆ ਜਾਂਦਾ ਕਿਚਨ, ਠੀਕ ਹੈ ਜੀ। ਕਿਚਨ ਦਿਖਾ ਦਿਓ, ਆਜੋ ਮਾੜਾ ਅੰਦਰੋਂ ਕਿਚਨ ਦੇਖ ਲਓ ਨਾ, ਮਤਲਬ ਕਿ ਆਪਣੇ ਪੂਰਾ ਰੈਡੀ ਘਰ ਮਿਲਣਾ ਆਪਾਂ ਨੂੰ। ਸੈਲਫਾਂ ਵਗੈਰਾ ਪਈਆਂ ਹੋਈਆਂ ਨੇ, ਠੀਕ ਹੈ ਜੀ। ਉੱਪਰ ਵੀ ਸੈਲਫਾਂ ਨੇ ਸਮਾਨ ਵਗੈਰਾ ਰੱਖਣ ਲਈ। ਤੇ ਬਾਕੀ ਉੱਧਰ ਆਪਾਂ ਨੂੰ ਵਿੰਡੋ ਮਿਲ ਜਾਂਦੀ ਆ, ਆਪਣਾ ਐਡਜਸਟ ਫੈਨ ਮਿਲ ਜਾਂਦਾ, ਠੀਕ ਹੈ ਜੀ, ਵੈਂਟੀਲੇਸ਼ਨ ਦੇ ਲਈ। ਤੇ ਸਾਰੇ ਹਨਾ ਆਲ ਫੈਸਿਲਿਟੀਜ਼ ਆਪਾਂ ਨੂੰ ਘਰ ਦੇ ਵਿੱਚ ਮਿਲਣੀਆਂ ਵਾ। ਤੇ ਘਰ ਦਾ ਰੇਟ ਵੀ ਹਨਾ ਬਿਲਕੁਲ ਜਾਇਜ਼ ਆ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਬਣੀ ਬਣਾਈ ਮਿਲ ਜਾਣੀ ਆ, ਠੀਕ ਆ ਜੀ। ਤੇ ਇੱਥੋਂ ਆ ਜਾਂਦਾ ਆਪਣਾ ਪਹਿਲਾ ਬੈੱਡਰੂਮ। ਬੈੱਡਰੂਮ ਦਾ ਇਹਦਾ ਸਾਈਜ਼ ਚੈੱਕ ਕਰ ਲਓ, ਠੀਕ ਆ। ਇਹਨੂੰ ਆਪਾਂ ਕਹਿ ਦਈਏ ਨਾ ਮਤਲਬ ਆਪਾਂ ਪੇਟੀਆਂ ਵਾਲਾ ਰੂਮ ਬਣਾ ਸਕਦੇ ਹਾਂ, ਠੀਕ ਆ। ਉੱਪਰ ਵੀ ਪਰਛੱਤੀ ਆ, ਠੀਕ ਹੈ। ਸਟੋਰੇਜ ਏਰੀਆ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਮਿਲ ਜਾਣਾ ਵਾ। ਇਹਨਾਂ ਨੂੰ ਦੇਖ ਲਓ ਨਾ, ਦੋ ਪੇਟੀਆਂ ਲਾਈਆਂ ਹੋਈਆਂ, ਇੱਧਰ ਦੋ ਅਲਮੀਰਾਸ ਨੇ ਹਨਾ, ਤੇ ਤਾਂ ਵੀ ਕਾਫੀ ਸਪੇਸ ਆ ਇੱਥੇ, ਮਤਲਬ ਕਿ ਮੰਜਾ ਵਗੈਰਾ ਵੀ ਡਹਿ ਸਕਦਾ ਜਾਂ ਆਪਾਂ ਆਪਣਾ ਹੋਰ ਸਮਾਨ ਵਗੈਰਾ ਵੀ ਹਨਾ ਆਪਾਂ ਰੱਖ ਸਕਦੇ ਹਾਂ। ਤੇ ਅੱਜ ਜੀ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਆਪਣੇ ਦੂਜੇ ਰੂਮ ਲਈ, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਬੈੱਡਰੂਮ। ਦੇਖ ਲਓ ਨਾ, ਕਲਰ ਵਗੈਰਾ ਬਹੁਤ ਘੈਂਟ ਕਰਵਾਇਆ ਹੋਇਆ, ਠੀਕ ਹੈ ਜੀ। ਮਤਲਬ ਕਿ ਕੰਮ ਤੁਹਾਨੂੰ ਇੱਕ ਨੰਬਰ ਦਾ ਮਿਲਣਾ ਵਾ। ਤੇ ਬਾਕੀ ਇਹ ਰੂਮ ਦਾ ਸਾਈਜ਼ ਵੀ ਚੈੱਕ ਕਰ ਲਓ, ਠੀਕ ਹੈ। ਸਾਰਾ ਘਰ ਲੈਂਟਰ ਤੇ ਆ, ਠੀਕ ਆ। ਤੇ ਬਾਕੀ ਦੇਖ ਲਓ ਨਾ ਕਲਰ ਵਗੈਰਾ ਵੀ ਹੋਇਆ ਹੋਇਆ, ਇਦਾਂ ਵੀ ਨਹੀਂ ਵੀ ਆਪਾਂ ਨੂੰ ਰੰਗ ਵਗੈਰਾ ਤੇ ਖਰਚਾ ਕਰਨਾ ਪੈਣਾ। ਤੇ ਇਹ ਰੂਮ ਵੀ ਤੁਸੀਂ ਦੇਖ ਲਿਆ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੋ ਆਪਣੇ ਥਰਡ ਰੂਮ ਦੇ ਲਈ।
ਤੇ ਜੀ ਆਹ ਵਾਲੇ ਰੂਮ ਦਾ ਸਾਈਜ਼ ਚੈੱਕ ਕਰੋ ਤੁਸੀਂ ਮਾੜਾ ਜਿਹਾ, ਆਪਾਂ ਕਹਿ ਦਈਏ ਨਾ ਐਕਸਟਰਾ ਲਾਰਜ ਸਾਈਜ਼ ਦਾ ਹਨਾ ਬੈੱਡਰੂਮ, ਉਹਨੂੰ ਆਪਾਂ ਮਤਲਬ ਕਿ ਇਹਨੂੰ ਆਪਾਂ ਉਹ ਵਾਲਾ ਕਹਿ ਸਕਦੇ ਹਾਂ, ਠੀਕ ਆ ਜੀ। ਦੇਖ ਲਓ ਮਤਲਬ ਕਿ ਆਪਣਾ ਡਬਲ ਬੈੱਡ ਲੱਗਿਆ ਹੋਇਆ, ਠੀਕ ਹੈ। ਇੱਧਰ ਆਪਣਾ ਇੱਕ ਸਿੰਗਲ ਬੈੱਡ ਲੱਗਿਆ ਹੋਇਆ, ਇੱਧਰ ਕਾਫੀ ਸਮਾਨ ਪਿਆ ਵਾ, ਉਧਰ ਆਪਣਾ ਕਹਿ ਦਈਏ ਇਹਨਾਂ ਨੇ ਆਪਣਾ ਪੀਸੀ ਵਗੈਰਾ ਰੱਖਿਆ ਹੋਇਆ ਕੈਬਨ ਦੇ ਨਾਲ, ਠੀਕ ਆ ਜੀ। ਤਾਂ ਵੀ ਕਾਫੀ ਸਪੇਸ ਆ, ਮਤਲਬ ਕਿ ਰੂਮਸ ਤੁਹਾਨੂੰ ਨਾ ਪੂਰੇ ਖੁੱਲ੍ਹੇ ਡੁੱਲੇ ਮਿਲਣੇ ਆ, ਕਿਉਂਕਿ ਘਰ ਸੱਤ ਵਿਸਵੇ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ। ਤਾਂ ਇਹ ਜੇ ਮਤਲਬ ਕਿ ਆਪਾਂ ਕਹਿ ਦਈਏ ਨਾ ਸਪੇਸ ਦੀ ਘਾਟ ਨਹੀਂ ਤੁਹਾਨੂੰ ਮਿਲਣੀ। ਤੇ ਇੱਧਰ ਆ ਜਾਂਦਾ ਜੀ ਇਹਨਾਂ ਇਹਨਾਂ ਦਾ ਹਨਾ ਮਤਲਬ ਕਿ ਇਹਨਾਂ ਨੇ ਬਣਾਇਆ ਹੋਇਆ ਆਪਣਾ ਗੈਸਟ ਰੂਮ, ਠੀਕ ਆ ਜੀ। ਇਹ ਦੇਖ ਲਓ, ਇਹ 'ਚ ਇਹਨਾਂ ਨੇ ਸੋਫੇ ਵਗੈਰਾ ਲਾ ਕੇ ਸੈਟਅਪ ਕੀਤਾ ਹੋਇਆ ਆਪਣਾ, ਠੀਕ ਆ ਜੀ। ਤੇ ਵਧੀਆ ਹਨਾ ਮਤਲਬ ਕਿ ਇਹ 'ਚ ਵੀ ਆਪਣੀ ਖੁੱਲ੍ਹੀ ਡੁੱਲੀ ਸਪੇਸ ਆ, ਠੀਕ ਆ। ਤੇ ਬਾਕੀ ਉੱਪਰ ਵੀ ਚੈੱਕ ਕਰਾ ਦਿਓ ਹਨਾ, ਮਤਲਬ ਕਿ ਆਪਣਾ ਕਲਰ ਵਗੈਰਾ ਸਾਰਾ ਕੁਝ ਹੋਇਆ ਹੋਇਆ, ਠੀਕ ਹੈ ਜੀ। A to Z ਹਨਾ ਆਪਾਂ ਨੂੰ ਫੈਸਿਲਿਟੀਜ਼ ਮਿਲਣੀਆਂ ਨੇ। ਤੇ ਆਜੋ ਬਾਕੀ ਦੀ ਗੱਲ ਹਨਾ ਆਪਾਂ ਹੁਣ ਉੱਤੇ ਚੱਲ ਕੇ ਕਰਦੇ ਹਾਂ ਤੇ ਤੁਹਾਨੂੰ ਰੂਫ ਤੋਂ ਵੀ ਦਿਖਾਉਂਦੇ ਹਾਂ ਵੀ ਵਿਊ ਕਿਵੇਂ ਦਾ ਆਉਂਦਾ ਵਾ। ਤੇ ਆਜੋ ਬਾਕੀ ਹਨਾ ਇੱਧਰ ਮਾੜਾ ਚੈੱਕ ਕਰਾ ਦਿਓ ਵੀ ਆਪਣੇ ਪਹਿਲਾਂ ਆਪਣੇ ਕਿਚਨ ਆ, ਫਿਰ ਆਹ ਵਾਲਾ ਬੈੱਡਰੂਮ ਆ, ਫਿਰ ਦੂਜਾ ਆਹ, ਫਿਰ ਤੀਜਾ ਉਹ, ਫਿਰ ਚੌਥਾ ਆਪਣਾ ਡਰਾਇੰਗ ਰੂਮ, ਚਾਰ ਰੂਮ ਮਿਲਣੇ ਨੇ, ਠੀਕ ਆ ਜੀ। ਤੇ ਪ੍ਰਾਈਸ ਤੁਹਾਨੂੰ ਪੂਰਾ ਘੈਂਟ ਦੇਣਾ ਵਾ। ਆਜੋ ਜੀ। ਭਾਈ ਹਨਾ ਆਹ ਵਾਲਾ ਕੁਛ ਮਕਾਨ ਸੀਗਾ, ਬਾਕੀ ਉੱਪਰ ਵੀ ਹਨਾ ਰੂਫ ਤੇ ਮਾੜਾ ਚੈੱਕ ਕਰ ਲਓ ਕਿੱਡਾ ਖੁੱਲਾ ਏਰੀਆ ਵਾ, ਮਤਲਬ ਕਿ ਆਪਾਂ ਨੂੰ ਸਪੇਸ ਨਾ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਸਪੇਸ ਦੀ ਘਾਟ ਨਹੀਂ ਮਿਲਣੀ ਇਹ ਘਰ ਦੇ ਵਿੱਚ। ਤੇ ਜੇ ਹਨਾ ਆਪਾਂ ਇਹ ਏਰੀਆ ਦੀ ਗੱਲ ਕਰ ਲਈਏ ਵੀ ਇਹ ਕਿਹੜੇ ਏਰੀਏ ਚ ਆਈ, ਤਾਂ ਇਹ ਆਪਣਾ ਹੈਗਾ ਜਗਰਾਉਂ ਸਿਟੀ ਦੇ ਵਿੱਚ ਪੰਜ ਨੰਬਰ ਚੁੰਗੀ ਦੇ ਕੋਲ
ਹਰਦੇਵ ਨਗਰ ਦੇ ਵਿੱਚ
ਘਰ ਆਪਣਾ ਹਨਾ ਅਵੇਲੇਬਲ ਆ ਸੇਲ ਦੇ ਲਈ, ਠੀਕ ਆ ਜੀ। ਤੇ ਜੇਕਰ ਤੁਸੀਂ ਹਨਾ ਇਸ ਘਰ ਨੂੰ ਖਰੀਦਣ ਦੇ ਚਾਹਵਾਨ ਹੋ ਤਾਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਆਪਾਂ ਇਹ ਘਰ ਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਅਠਾਈ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਜਿਹੜੀ ਕਿ ਬਿਲਕੁਲ ਜਾਇਜ਼ ਆ, ਕਿਉਂਕਿ ਜਗ੍ਹਾ ਵੀ ਆਪਾਂ ਨੂੰ ਸੱਤ ਵਿਸਵੇ ਮਿਲਣੀ ਆ। ਤੇ ਅਠਾਈ ਲੱਖ ਰੁਪਇਆ ਉਹਨਾਂ ਨੇ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਬਣਦਾ ਮਾਨਤਾਨ ਕੀਤਾ ਜਾਊਗਾ, ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਿਡ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਤੁਸੀਂ ਨਾ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। ਤੇ ਜਿਹੜਾ ਘਰ ਵੀ ਤੁਸੀਂ ਖਰੀਦਣਾ ਚਾਹੁੰਦੇ ਹੋਵੋਗੇ ਉਹ ਆਪਾਂ ਤੁਹਾਨੂੰ ਦਵਾ ਦਾਂਗੇ, ਠੀਕ ਹੈ ਜੀ। ਤੇ ਇਸ ਦੇ ਨਾਲ ਜੇਕਰ ਤੁਸੀਂ ਵੀ ਆਪਣੇ ਕਿਸੇ ਪ੍ਰਾਪਰਟੀ ਜਾਂ ਘਰ ਨੂੰ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ, ਜਿਹਦੇ ਵਿੱਚ ਇੱਕ ਤੁਹਾਡੇ ਲਈ ਆਪਾਂ ਕਹਿ ਦਈਏ ਨਾ ਮਤਲਬ ਕਿ ਜੱਟਾਂ ਜ਼ਿਮੀਂਦਾਰਾਂ ਵਾਲਾ ਘਰ ਲੈ ਕੇ ਆਏ ਸੀਗੇ, ਜਿਹੜਾ ਪੂਰਾ ਖੁੱਲ੍ਹੇ ਡੁੱਲੇ ਏਰੀਏ ਦੇ ਵਿੱਚ ਆ, ਬਣਿਆ ਵੀ ਸੋਹਣਾ ਹੋਇਆ ਵਾ, ਠੀਕ ਆ ਜੀ। ਕੋਈ ਕੰਮ ਨਹੀਂ ਕਰਾਉਣ ਵਾਲਾ, ਰੰਗ ਰੋਗਨ ਦਾ ਕੰਮ ਵੀ ਹੋਇਆ ਪਿਆ ਵਾ। ਤੇ ਊਂ ਵੀ ਆਪਾਂ ਕਹਿ ਦਈਏ ਨਾ ਗਲੀ ਨਾਲੋਂ ਕਾਫੀ ਉਚਾਈ ਆ, ਤੁਸੀਂ ਵੀਡੀਓ ਤੇ ਸਟਾਰਟਿੰਗ ਤੇ ਦੇਖਿਆ ਹੋਊਗਾ ਗਲੀ ਨਾਲੋਂ ਕਾਫੀ ਉੱਚਾ, ਮਤਲਬ ਕਿ ਆਏਂ ਆ ਵੀ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਵੀ ਹਨਾ ਘਰ ਦਾ ਮਤਲਬ ਕਿ ਉੱਪਰ ਚੱਕਣ ਦੀ ਲੋੜ ਨਹੀਂ ਪੈਣੀ, ਠੀਕ ਆ ਜੀ। ਤੇ ਹਨਾ ਕਈ ਵੀਰ ਕਹਿ ਦਿੰਦੇ ਆ ਹਨਾ ਵੀ ਤੁਸੀਂ ਰਸਤਾ ਨਹੀਂ ਦਿਖਾਉਂਦੇ, ਰਸਤਾ ਯਾਰ ਹਨਾ ਕਿਸੇ ਪ੍ਰਾਈਵੇਸੀ ਮਤਲਬ ਇਸ਼ੂਜ਼ ਕਰਕੇ ਨਹੀਂ ਆਪਾਂ ਦਿਖਾਉਂਦੇ, ਕਿਉਂਕਿ ਬਹੁਤ ਸਾਰੇ ਸਿਕਿਉਰਿਟੀ ਰੀਜ਼ਨਸ ਹੁੰਦੇ ਆ ਹਨਾ, ਕਈ ਵੀਰ ਹੁੰਦੇ ਆ ਆਪਣੇ ਘਰ ਦੇ ਐਗਜ਼ੈਕਟ ਲੋਕੇਸ਼ਨ ਨਹੀਂ ਸ਼ੇਅਰ ਕਰਨਾ ਚਾਹੁੰਦੇ ਹੁੰਦੇ। ਜੇਕਰ ਤੁਸੀਂ ਇੰਟਰਸਟਿਡ ਹੁੰਦੇ ਹੋ ਤਾਂ ਹਨਾ ਤੁਸੀਂ ਸੰਪਰਕ ਕਰ ਲਿਆ ਕਰੋ, ਆਪਾਂ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਨਾ। ਜੇਕਰ ਤੁਸੀਂ ਮਤਲਬ ਕਿ ਵਿਜ਼ਿਟ ਕਰਨਾ ਚਾਹੁੰਦੇ ਹੋ ਆਪਾਂ ਵਿਜ਼ਿਟ ਵੀ ਕਰਵਾ ਦਾਂਗੇ। ਤੇ ਬਾਕੀ ਜੇ ਹਨਾ ਆਪਾਂ ਆਲੇ ਮਕਾਨ ਦੇ ਹਨਾ ਮਤਲਬ ਕਿ ਰਸਤੇ ਦੀ ਗੱਲ ਕਰ ਲਈਏ ਤੇ ਇਹ ਗਲੀ ਦੇ ਵਿੱਚ ਪੈਂਦਾ, ਠੀਕ ਆ ਜੀ। ਬਾਹਰ ਇੰਟਰਲੋਕ ਟਾਇਲ ਲੱਗੀ ਵੀ ਆ, ਠੀਕ ਆ ਜੀ। ਗੱਡੀ ਵਗੈਰਾ ਵਧੀਆ ਐਂਟਰ ਹੁੰਦੀ ਹੈ। ਮਤਲਬ ਆਪਾਂ ਗਲੀ ਦੀ ਚੌੜਾਈ ਦੀ ਗੱਲ ਕਰ ਲਈਏ, ਵੀਹ ਤੋਂ ਪੱਚੀ ਫੁੱਟ ਹਨਾ ਗਲੀ ਚੌੜੀ ਹੈਗੀ ਆ, ਮਤਲਬ ਗੱਡੀ ਵਧੀਆ ਐਂਟਰ ਹੁੰਦੀ ਆ। ਅਸੀਂ ਵੀ ਆਪਦੀ ਗੱਡੀ ਲੈ ਕੇ ਆਏ ਆ, ਗੱਡੀ ਹਨਾ ਮਤਲਬ ਕਿ ਦੋ ਇੱਕ ਟਾਈਮ ਤੇ ਮਤਲਬ ਲੰਘ ਜਾਂਦੀਆਂ ਨੇ, ਇਦਾਂ ਦਾ ਕੋਈ ਇਸ਼ੂ ਨਹੀਂ ਗਾ। ਗੱਡੀ ਵਗੈਰਾ ਵਧੀਆ ਐਂਟਰ ਹੁੰਦੀ ਆ। ਬਾਕੀ ਹੈਗਾ ਵਧੀਆ ਸੁਸਾਇਟੀ ਦੇ ਵਿੱਚ ਆ, ਆਸ-ਪਾਸ ਸਾਰੇ ਵਧੀਆ ਮਕਾਨ ਬਣੇ ਹੋਏ ਆ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ, ਮਤਲਬ ਦਿਖਾ ਦਿਓ ਮਾੜਾ ਜਿਹਾ ਵੀ ਵਧੀਆ ਰੈਜ਼ੀਡੈਂਸ਼ੀਅਲ ਏਰੀਆ 'ਚ ਬਣਿਆ ਹੋਇਆ ਮਕਾਨ, ਇਦਾਂ ਵੀ ਨਹੀਂ ਵੀ ਵਸੋਂ ਵਾਲੀ ਜਗ੍ਹਾ 'ਚ ਨੀਗਾ ਹਨਾ। ਕਈ ਵੀਰ ਕਹਿ ਦਿੰਦੇ ਆ ਵੀ ਖਾਲੀ ਸਪੇਸ ਆ, ਉੱਦਾਂ ਦਾ ਵੀ ਕੁਛ ਹੈ ਨਹੀਂਗਾ। ਆਸ-ਪਾਸ ਪੂਰੇ ਵਧੀਆ ਮਕਾਨ ਬਣੇ ਹੋਏ ਨੇ ਤੇ ਗਲੀ ਵੀ ਹਨਾ ਮਤਲਬ ਕਿ ਵਧੀਆ ਗੱਡੀ ਵਗੈਰਾ ਐਂਟਰ ਹੁੰਦੀ ਆ। ਇਸੇ ਕਰਕੇ ਨਹੀਂ ਦਿਖਾਉਂਦੇ ਰਸਤਾ ਵੀ ਹਨਾ, ਕੁਛ ਸਿਕਿਉਰਿਟੀ ਰੀਜ਼ਨਸ ਹੁੰਦੇ ਆ ਬਹੁਤ ਸਾਰੇ ਓਨਰਸ ਦੇ ਹਨਾ, ਕਹਿ ਦਿੰਦੇ ਆ ਵੀ ਅਸੀਂ ਨਹੀਂ ਹਨਾ ਪੂਰੀ ਲੋਕੇਸ਼ਨ ਦੱਸਣੀ, ਤਾਂ ਕਰਕੇ ਨਹੀਂ ਦੱਸਦੇ। ਤੇ ਬਸ ਆਹੀ ਸੀ ਜੀ ਅੱਜ ਦੀ ਵੀਡੀਓ। ਤੇ ਦੱਸੋ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਬਾਕੀ ਹੁਣ ਵੀਡੀਓਜ਼ ਰੈਗੂਲਰ ਆਉਣਗੀਆਂ, ਤਾਂ ਮੇਕ ਸ਼ੋਰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਜਿਹੜੇ ਵੀਰ ਦੇਖ ਰਹੇ ਫੇਸਬੁੱਕ ਤੇ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਵੀ ਕਰ ਲਿਓ ਤੇ ਹਨਾ ਲਾਈਕ ਵੀ ਕਰ ਦਿਓ, ਕਿਉਂਕਿ ਫੇਰ ਹੀ ਤੁਹਾਨੂੰ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਣਗੀਆਂ। ਤਾਂ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।